ਆ ਬਈ ਲੱਖ ਲੱਖ ਰੁਪਈਆ ਤੁਹਾਡੇ ਵਾਸਤੇ ਹੈ,
ਤੁਸੀਂ ਆਪਣੇ ਹੱਥ ਨਾਲ ਹੀ ਦੇ ਦਿਓ ਜੀ।
ਸਤਿ ਸ੍ਰੀ ਅਕਾਲ।
ਇਹ ਲੱਖ ਰੁਪਈਆ ਬਈ ਤੁਹਾਡੇ ਵਾਸਤੇ
ਨਹੀਂ,
ਨਹੀਂ, ਇਕੱਠੇ
ਆ ਕੜੈਲ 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 ਬਾਈ
ਗੁੱਜਰ ਦੇ ਨਹੀਂ ਦੇਣਾ।
ਇਹ ਬਾਈ
ਜੀ, ਬਾਈ ਜੀ, ਇੱਧਰ ਕੜੈਲ ਕੜੈਲ ਨੂੰ ਦੇਣਾ ਬਾਈ, ਇਹ ਕੜੈਲ ਦੇ ਨੂੰ ਜੀ,
ਹਾਂ,
ਇਹ ਕੜੈਲ
ਕੜੈਲ ਤੋਂ ਆ ਗਿਆ।
ਕੜੈਲ ਦੇ ਪਾਸੇ ਉਹ ਦਿਨ ਕਰ ਦਿਓ।
ਇੱਧਰਲਾ ਪਾਸਾ ਜੀ ਸਾਡਾ,
ਇਧਰਲਾ ਫਿਰ ਐ ਕਰੋ ਫਿਰ।
ਇਹਨਾਂ ਨੂੰ ਡੀਜ਼ਲ, ਇਹਨਾਂ ਨੂੰ ਡੀਜ਼ਲ ਆ ਗਿਆ, ਕੜੈਲ ਨੂੰ ਡੀਜ਼ਲ ਵੀ ਨਹੀਂ ਗਿਆ ਜੀ ਬਾਈ।
ਉਹ ਇੱਧਰਲਾ ਪਾਸਾ ਨਹੀਂ, ਸਾਨੂੰ ਤਾਂ ਡੀਜ਼ਲ ਕਿੱਥੇ ਆ ਗਿਆ ਜੀ?
ਤੁਹਾਨੂੰ ਦੇ ਦਿੰਦੇ। ਨਹੀਂ, ਤੁਹਾਨੂੰ ਨਹੀਂ ਕਿਹਾ ਬਾਈ, ਤੁਹਾਨੂੰ।
ਸੁਣੋ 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 ਸੁਣੋ, ਉਹ ਭਾਈ ਸੁਣੋ, ਇਹ ਹੈਗਾ ਦੋ ਲੱਖ ਰੁਪਈਆ। ਸੁਣੋ ਉਹ ਭਾਈ ਭਗਤੋ ਸੁਣੋ, ਇਹ ਇਧਰ ਸੁਣੋ ਭਾਈ, ਇਹ ਕੱਲ ਨੂੰ ਰੌਲਾ ਨਾ ਪਵੇ, ਮੈਂ ਹੁਣੇ ਕਰ ਦਿੰਦਾ।
ਇੱਧਰ ਹੋ ਜਾਓ ਜੀ।
ਤੁਸੀਂ ਹਲੋ, ਇਹ ਦੋਵੇਂ ਤਿੰਨੇ ਜਾਣੇ, ਇਹ ਤਿੰਨਾਂ ਚ ਤੁਸੀਂ ਪੈਸੇ ਵੰਡ ਲਓ।
ਦੋ ਦੋ ਚ ਵੰਡਣਗੇ ਬਾਈ, ਤਿੰਨ ਕਿਵੇਂ ਹੋ ਗਏ ਸਰ?
ਉਹ ਯਾਰ ਤਿੰਨ ਹੋ ਗਏ ਨਾ, ਇੱਕ ਤਾਂ ਇਹ ਹੋ ਗਏ, ਇੱਕ ਕੜੈਲ ਹੋ ਗਏ, ਇੱਕ ਤੁਸੀਂ ਹੋ ਗਏ।
ਅਠਾਰਾਂ ਕਿਲੋਮੀਟਰ ਪਰਲਾ ਪਾਸਾ, ਅਠਾਰਾਂ ਇੱਧਰਲਾ ਜੀ, ਦੋਨੇ ਪਾਸੇ।
ਉਹ ਸੁਣ ਲਾ ਬਾਈ, ਸੁਣ ਲਾ, ਤੈਨੂੰ ਸੱਤਰ ਹਜ਼ਾਰ ਰੁਪਇਆ ਦੇਤਾ ਇਹਨਾਂ ਚੋਂ, ਸੱਤਰ ਤਿੰਨਾਂ ਨੂੰ ਸੱਤਰ ਆ ਗਿਆ। ਜਿਹੜਾ ਸੁਣ ਲਓ, ਜਿਹੜਾ ਅਗਲੀ ਕਿਸ਼ਤ ਹੈ ਮੈਂ ਫੇਰ ਆਉਂਗਾ, ਫੇਰ ਤੁਹਾਨੂੰ ਤਿੰਨਾਂ ਨੂੰ, ਮੈਂ ਨਹੀਂ ਕਿਸੇ ਨਾਲ ਵਿਤਕਰਾ ਰੱਖਣਾ, ਮੈਂ ਉੱਥੇ ਵੀ ਮੈਂ ਸਾਰਿਆਂ ਨੂੰ ਦੇਊਂਗਾ, ਇਹਨਾਂ ਨੂੰ ਵੀ ਉਵੇਂ ਦੇਊਂਗਾ, ਤੈਨੂੰ ਵੀ ਉਵੇਂ ਦੇਊਂਗਾ, ਤੁਹਾਨੂੰ ਵੀ ਉਵੇਂ ਦੇਊਂਗਾ।
ਚਲੋ ਐਂ ਕਰ ਦੋ ਜੀ, ਕੋਈ ਨਹੀਂ। ਹਾਂ ਹਾਂ ਯਾਰ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਹਾਂਜੀ,
ਪ੍ਰਗਟ ਸਿਆਂ ਹੁਣ ਜਨਾਬ ਇਹ ਦੋ ਹੈ, ਦੋ ਦਾ ਤੁਸੀਂ ਇਹ ਨਹੀਂ, ਤੁਸੀਂ ਤਿੰਨਾਂ ਨੇ ਵੰਡਣਾ ਆਪਸ ਵਿੱਚ, ਸੱਤਰ ਸੱਤਰ ਵੰਡ ਲਓ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ,
ਸੱਤਰ ਤੇਰਾ, ਸੱਤਰ ਤੇਰਾ, ਸੱਤਰ ਤੇਰਾ।
ਠੀਕ ਹੈ।
ਅੱਛਾ ਸੁਣ ਲੈ, ਹੈਲੋ, ਜਿਹੜਾ ਕੋਈ ਘਟੂਗਾ ਫੇਰ ਆ ਜਾਊਂਗਾ, ਹੋਰ ਦੇ ਜਾਊਂਗਾ।
ਕੋਈ ਨਹੀਂ ਜੀ, ਕੋਈ ਨਹੀਂ ਦੇਵਾਂ। ਹਾਂਜੀ ਹਾਂਜੀ, ਸ਼ੁਕਰੀਆ ਜੀ, ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਤੇ ਮੋਟਰ ਛੋਟਰ ਜੇ ਕੋਈ ਹੋਰ ਚਾਹੀਦਾ ਹੋਇਆ ਹੋਰ, ਇਹ ਭਰਾਵੋ ਆਪਦੀ ਤਿਲ ਫੁੱਲ ਭੋਟਾ ਹੈ, ਹੋਰ ਚਾਹੀਦਾ ਹੋਇਆ ਹੋਰ ਦੇ ਦਿਆਂ।
ਆ ਲੈ ਬਸ ਸੱਤਰ ਕਰ ਦੋ ਤੁਸੀਂ ਆਪੇ ਕੱਢ ਕੇ ਜੀ।
ਲਓ ਜੀ, ਨਹੀਂ ਚਲੋ ਕੋਈ ਗੱਲ ਨਹੀਂ, ਚਲੋ
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ,
ਤੇਰਾ ਦਸ ਰਹਿ ਗਿਆ, ਦਸ ਹੁਣੇ ਦੇ ਦੇਣਾ ਤੈਨੂੰ, ਦਸ ਤੈਨੂੰ ਹੋਰ ਦੇ ਦੇਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਾ ਲਓ, ਕੋਈ ਨਹੀਂ।
ਸੋ ਇਹ ਤਿਲ ਫੁੱਲ ਭੇਟਾ ਭਰਾਵੋ, ਕਿਸੇ ਨੂੰ ਵੇਖੋ ਤੁਸੀਂ, ਅਸੀਂ ਸੇਵਾ ਦਵਾਂ ਅਸੀਂ,
ਇੰਨਾ ਹੀ ਹੌਸਲਾ ਬਹੁਤ ਹੈ ਬਾਈ ਜੀ, ਇੰਨਾ ਹੌਸਲਾ ਬਹੁਤ ਹੈ, ਮਦਦ ਚੱਲੀ ਜਾਂਦੇ ਨੇ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਹੈ ਜੀ।
ਹਾਂ
ਹਾਂਜੀ ਹਾਂਜੀ, ਲਾ ਦਿਓ ਜੀ, ਲਵੇ।
ਕੋਈ ਨਹੀਂ ਫੋਟੋ, ਕੋਈ ਨਹੀਂ, ਆਪਣੇ ਆ ਗਈ ਫੋਟੋ।
ਆ ਲਓ ਸਰ, ਆ ਪੂਰੇ ਕਰ ਦਿਓ ਜੀ, ਆ ਪੂਰੇ ਕਰ ਦਿਓ ਇਹਨਾਂ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਅੱਛਾ
ਲਓ ਜੀ,
ਸ਼ੁਕਰੀਆ ਜੀ, ਧੰਨਵਾਦ।
ਠੀਕ ਆ ਪ੍ਰਗਟਾ, ਕਿਸੇ ਨੂੰ ਛੱਡ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਪਤਾ ਤੁਹਾਡਾ ਸਾਨੂੰ।
ਹਾਂਜੀ ਹੁਣ ਬਾਈਟ ਤੇ ਆ ਜਾਓ, ਆ ਜਾ ਵੀ ਦੁਰਲਭ।
ਬਸ
ਚਲੋ
ਮੀਡੀਆ ਵਾਲੇ।
ਚਲੋ ਹਾਂਜੀ, ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਬਹੁਤ ਧੰਨਵਾਦ ਜੀ।
ਜੇ ਜੇ ਸਰਕਾਰ ਹੁੰਦੀ ਤਾਂ ਸੱਤਰ ਸੱਤਰ ਲੱਖ ਦੇ ਜਾਂਦਾ।
ਤੁਹਾਡੀ ਇਹ ਸਰਕਾਰ ਨੇ ਕੀਤਾ ਹੋਇਆ ਜੀ ਪਿੱਛੇ ਜਿਹੜਾ ਰਹਿ ਗਿਆ ਇਹਨੂੰ ਕਰ ਦਿਓ ਜੀ ਬਸ।
ਕਰ ਦਾਂਗੇ, ਚਲੋ ਜੀ।
ਆ ਮਾੜਾ ਜਿਹਾ ਕਰੋ ਪਿੱਛੇ। ਵੜਿੰਗ ਸਾਹਿਬ, ਅੱਜ ਹਲਕਾ ਲਹਿਰੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੌਰਾ ਕਰਕੇ ਆਏ ਹੋ ਘੱਗਰ ਦਰਿਆ ਦਾ, ਲੋਕਾਂ ਨੂੰ ਮਿਲਿਓ, ਕਿੱਦਾਂ ਦੇ ਹਾਲਾਤ ਹੈ, ਕਿੱਦਾਂ ਦੇ ਸਰਕਾਰ ਵੱਲੋਂ ਜਿਹੜੇ ਅਗਾਊਂ ਪ੍ਰਬੰਧ ਕੀਤੇ ਨਜ਼ਰ ਆਏ?
ਦੇਖੋ ਬਾਈ, ਗੱਲ ਇਹ ਹੈ, ਮੈਂ ਪੂਰੇ ਪੰਜਾਬ ਦਾ ਦੌਰਾ ਕਰ ਚੁੱਕਿਆ। ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਹੈ। ਜਿੱਥੇ ਗਏ ਆ, ਲੋਕ ਚੀਕਾਂ ਮਾਰਦੇ ਆ। ਅੱਜ ਮੈਂ ਇੱਥੇ ਆਇਆ ਸੀ, ਮੈਨੂੰ ਇਹ ਲੱਗਦਾ ਸੀ, ਮੈਂ ਤਾਂ ਇੱਥੇ ਲੇਟ ਆਇਆ, ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਵੀ ਇੱਥੇ ਇੱਕ ਮੰਤਰੀ ਹੈਗਾ, ਉਹ ਵੀ ਹੈ ਵੀ ਬਿਜ- ਸਿੰਚਾਈ ਮੰਤਰੀ, ਜਿਹਦੇ ਅੰਦਰ ਨਹਿਰਾਂ, ਡਰੇਨ, ਘੱਗਰ ਸ਼ੱਗਰ ਇਹ ਸਭ ਆਉਂਦੇ ਆ। ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ ਹੈ, ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ। ਰਾਹ 'ਚ ਵੀ ਬੰਨ ਮਾਰੀ ਜਾਂਦੇ। ਇੱਕ ਪਹਿਲੇ ਥਾਂ ਤੇ ਗਏ ਸੀ, ਅ, ਚ- ਚਾਂਦੂ ਗਏ ਸੀ, ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ, ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਣ ਤੇ ਪੰਪ ਨਾਲ ਉਹ ਪਾਣੀ ਚੱਕ ਲੈਣ। ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਕੋਟ ਸਾਹਿਬ, ਉਹ ਕਹਿੰਦੇ ਆ, ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨੇ ਨਗਦ।